ਜੀ ਭਾਜੀ, ਕੀ ਨਾਮ ਹੈ?
ਹਾਂਜੀ ਸਰ, ਅਮਿਤ ਸ਼ਰਮਾ।
ਤੇ ਕਿਹੜਾ ਇਹ ਐਡਰੈਸ ਹੈ, ਅੱਜ ਕੀ ਗੱਲਬਾਤ ਹੋਈ ਤੁਹਾਡੀ?
ਸਰ, ਅੱਜ ਆਪਣਾ ਬ੍ਰਦਰ ਸ਼ਾਪ ਤੇ ਸੀ, 6 ਵਜੇ ਦੋ ਲੜਕੇ ਆਏ ਆ, ਸੈਟਰੀਜਨ ਦਾ ਪੱਤਾ ਮੰਗਿਆ ਤੇ ਉਹਨੇ ਸੈਟਰੀਜਨ ਦਾ ਪੱਤਾ ਦਿੱਤਾ, ਨਾਲੇ ਉਹਨੇ ਆਪਣਾ ਸ਼ਾਪ ਦਾ ਦਰਵਾਜ਼ੇ ਦਾ ਲੋਕ ਕਰ ਲਿਆ। ਉਸ ਤੋਂ ਬਾਅਦ ਡੱਬ ਚੋਂ ਪਿਸਤੌਲ ਕੱਢੀ ਆ ਤੇ ਉਹਦੇ ਲਗਾ ਕੇ ਤੇ ਪਿੱਛੇ ਲੈ ਗਿਆ। ਦੂਸਰਾ ਜਿਹੜਾ ਲੜਕਾ ਸੀ, ਸਾਰਾ ਕੈਸ਼ ਲੈ ਗਿਆ ਤੇ ਆਪਣਾ ਨੀਚਲਾ ਗੱਲਾ ਵੀ ਸਾਫ਼ ਕਰਕੇ ਉੱਪਰਲਾ ਵੀ, ਚੇਂਜ ਵੀ ਨਹੀਂ ਛੱਡੇ। ਤੇ ਉਹ ਸਰ ਦੋ ਜਣੇ ਸੀ, ਮੂੰਹ ਬੰਨੇ ਹੋਏ ਸੀ ਤੇ ਸਰ ਇੱਧਰਲੋਂ ਮਜੀਠਾ ਰੋਡ ਵੱਲੋਂ ਆਏ ਆ ਤੇ ਜਾਣ ਲੱਗਿਆ ਕਹਿ ਗਏ ਰਿਪੋਰਟ ਕੀਤੀ ਤੇ ਅਗਲੇ ਦਿਨ ਆ ਕੇ ਗੋਲੀ ਮਾਰਦਾ।
ਕਿੰਨੇ ਜਣੇ ਸੀ? ਕਿੱਧਰੋਂ ਆਏ?
ਬਾਈਕ ਤੇ, ਸਪਲੈਂਡਰ ਤੇ।
ਪਹਿਲਾਂ ਵੀ ਕਦੀ ਇਸ ਤਰ੍ਹਾਂ ਹੋਈ?
ਨਹੀਂ ਸਰ, ਪਹਿਲੇ ਨਹੀਂ ਕਦੀ ਹੋਇਆ।
ਤੇ ਕਾਹਦੀ ਸ਼ੋਪ ਹੈ?
ਮੈਡੀਸਨ ਦੀ।
ਕਿਹੜਾ ਐਡਰੈਸ ਕੀ ਹੈ?
Varsha Medicos, Nagina Avenue, Majitha Road.
ਤੇ ਉਸ ਸਮੇਂ ਗਾਹਕ ਕੋਈ ਦੁਕਾਨ ਤੇ ਜਾਂ ਤੁਸੀਂ?
ਸਰ, ਉਸ ਵੇਲੇ ਕੋਈ ਗਾਹਕ ਨਹੀਂ ਆਇਆ।
ਜੀ। ਤੁਸੀਂ ਇਕੱਲੇ ਹੀ ਸੀ?
ਬ੍ਰਦਰ ਸੀ ਸ਼ਾਪ ਤੇ, ਮੈਂ ਖਾਣਾ ਖਾਣ ਗਿਆ ਸੀ ਘਰ।
ਕੀ ਮੰਗ ਕਰਦੇ ਹੋ?
ਸਰ, ਮੰਗ ਕੀ ਕਰਨੀ ਹੈ, ਬਸ ਇਨਸਾਫ ਤੇ ਜੀ, ਹੋਰ ਕੋਈ।
ਕਿੰਨੇ ਦੀ ਲੁੱਟ ਹੋਈ ਹੈ?
28 ਤੋਂ 30 ਹਜ਼ਾਰ ਰੁਪਏ ਦੀ ਹੋਈ ਹੈ।
ਉਸ ਤੋਂ ਬਾਅਦ ਫਿਰ ਜਦੋਂ ਬਾਹਰ ਨਿਕਲੇ, ਤੁਸੀਂ ਰੌਲਾ ਪਾਇਆ ਜਾਂ ਤੁਹਾਨੂੰ ਉਹਨਾਂ ਨੇ?
ਨਹੀਂ ਸਰ, ਰੌਲਾ ਰੂਲਾ ਨਹੀਂ ਪਾਇਆ। ਬ੍ਰਦਰ ਨੇ ਸਿੱਧਾ ਹੀ ਮੈਨੂੰ ਫੋਨ ਕੀਤਾ ਵਾ, ਕਹਿੰਦੇ ਇਸ ਤਰ੍ਹਾਂ ਇਹ ਗੱਲ ਹੋ ਗਈ ਹੈ ਤੇ ਮੈਂ ਅੱਧੇ ਘੰਟੇ ਚ ਆ ਗਿਆ, ਮੈਂ ਥੋੜਾ ਜਿਹਾ ਦੂਰ ਹੈਗਾ ਸੀ।
ਤੇ ਪੁਲਿਸ ਪ੍ਰਸ਼ਾਸਨ ਕਿੰਨੀ ਦੇਰ ਤੱਕ ਪਹੁੰਚੀ?
ਆ ਗਏ ਸਰ, 15-20 ਮਿੰਟ ਚ ਆ ਗਏ ਸੀ ਸਰ।
ਇਹਨਾਂ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ?
ਕਰ ਰਹੇ ਸਰ, ਕਾਰਵਾਈ ਕਰ ਰਹੇ ਆ, ਆਏ ਹੋਏ ਆ।
ਹਾਂ ਸਰ, ਇੱਕ ਵਰਸ਼ਾ ਮੈਡੀਕਲ ਦੇ ਨਾਂ ਤੇ ਬਾਜ਼ਾਰ ਦੇ ਵਿੱਚ ਦਿਨ ਦਿਹਾੜੇ ਲੁੱਟ ਹੋਈ, ਕੀ ਕਹਿਣਾ ਚਾਹੋਗੇ?
ਇਹਦੇ ਵਿੱਚ ਥਾਣੇ ਸਦਰ ਦੇ ਏਰੀਆ ਦੇ ਵਿੱਚ ਵਰਸ਼ਾ ਮੈਡੀਕਲ ਸਟੋਰ, ਇਹ ਮਜੀਠਾ ਰੋਡ ਜਿਹੜੀ ਅਵਤਾਰ ਐਵਨਿਊ ਨੂੰ ਰੋਡ ਆਉਂਦੀ ਹੈ, ਉੱਤੇ ਇਹ ਸਿਚੁਏਟਡ ਹੈ। ਔਰ ਜੋ ਵਰਸ਼ਾ ਮੈਡੀਕਲ ਸਟੋਰ ਦੇ ਓਨਰ ਨੇ ਗੌਤਮ, ਉਹਨਾਂ ਦੱਸਿਆ ਕਿ ਅੱਜ ਕਰੀਬ 6 ਵਜੇ ਦੋ ਨੌਜਵਾਨ ਉੱਥੇ ਸ਼ਾਪ ਦੇ ਅੰਦਰ ਐਂਟਰ ਕੀਤੀ, ਉਹਨਾਂ ਕਿਸੇ ਦਵਾਈ ਦੀ ਮੰਗ ਕੀਤੀ ਤੇ ਉਸ ਤੋਂ ਬਾਅਦ ਫੋਰਸਫੁਲੀ ਐਂਟਰ ਕਰਕੇ ਤੇ ਵੈਪਨ ਵਿਖਾ ਕੇ ਉਹਨਾਂ ਕੋਲ ਕਰੀਬ 28 ਤੋਂ 30 ਹਜ਼ਾਰ ਰੁਪਇਆ ਉਹ ਉਹਨਾਂ ਨੇ ਖੋਹ ਕੇ ਲੈ ਗਏ ਆ।
ਕੀ ਲੱਗਦਾ ਕਿ ਇਸ ਤਰ੍ਹਾਂ ਭਰੇ ਬਾਜ਼ਾਰ ਦੇ ਵਿੱਚ ਉਹਨਾਂ ਵੱਲੋਂ ਲੁੱਟ ਕੀਤੀ ਜਾਣੀ, ਕਿਤੇ ਨਾ ਕਿਤੇ ਲਾਅ ਐਂਡ ਆਰਡਰ ਕਿਵੇਂ ਦੇਖਦੇ ਹੋ?
ਇਹਦੇ ਵਿੱਚ ਹੁਣ ਅਸੀਂ ਸਾਰੀ ਜੋ ਸਾਡੀ ਇਨਵੈਸਟੀਗੇਸ਼ਨ ਦਾ ਪਾਰਟ ਆ ਤੇ ਸਾਡੀਆਂ ਟੀਮਸ ਉਹ ਲੱਗ ਗਈਆਂ ਨੇ ਤੇ ਹੋਪਫੁਲੀ ਜਿਵੇਂ ਪਹਿਲਾਂ ਵੀ ਅਸੀਂ ਜਲਦੀ ਤੋਂ ਜਲਦੀ ਟਰੇਸ ਕਰਦੇ ਆਏ ਆ ਤੇ ਇਹ ਵੀ ਅਸੀਂ ਸ਼ਾਰਟ ਟਾਈਮ 'ਚ ਹੀ ਟਰੇਸ ਕਰ ਲਾਂਗੇ।
ਕੋਈ ਉਹਨਾਂ ਬਾਰੇ ਸੁਰਾਗ ਮਿਲਿਆ ਕਿ ਕਿਸ ਤਰ੍ਹਾਂ ਹੋਇਆ?
ਉਹ ਅਜੇ ਅਸੀਂ ਤੁਹਾਨੂੰ ਡਿਸਕਲੋਜ਼ ਨਹੀਂ ਕਰ ਸਕਦੇ, ਪਰ ਜਲਦੀ ਸਾਨੂੰ ਕੋਈ ਕਲੂ ਮਿਲੇ ਆ ਤੇ ਸਾਡੀ ਟੀਮ ਲੱਗੀਆਂ ਨੇ, ਕੋਸ਼ਿਸ਼ ਕਰਾਂਗੇ ਜਲਦੀ ਤੋਂ ਜਲਦੀ ਟਰੇਸ ਕਰ ਲਈਏ।
ਠੀਕ ਹੈ।